ਮੈਂ ਸਰਵਣ ਸਿੰਘ ਪੰਧੇਰ ਜੀ, ਦੋ ਦੋ ਫੋਰਮਾਂ ਵੱਲੋਂ ਜਿਹੜਾ ਮੋਰਚਾ ਹਰਿਆਣੇ ਦੇ ਬਾਰਡਰਾਂ ਤੇ ਲੱਗਾ ਹੋਇਆ ਵਾ, ਜਿਹਨੂੰ 93 ਦਿਨ ਹੋ ਗਏ ਆ, ਜਿਹਦਾ ਸਿਆਸੀ ਸੇਕ ਹੁਣ ਭਾਜਪਾ ਨੂੰ ਪਹੁੰਚ ਰਿਹਾ ਵਾ। ਮੋਦੀ ਸਰਕਾਰ ਜਿਹੜੇ ਪਿਛਲੇ 10 ਸਾਲਾਂ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਇਹ ਦੇਸ਼ ਲੁਟਾਉਣ ਵਿੱਚ ਲੱਗੀ ਰਹੀ ਆ, ਹੁਣ ਜਦੋਂ ਕਿ ਉਹਨਾਂ ਦੇ ਸਾਰੇ ਮੁੱਦੇ, ਖਾਸ ਕਰਕੇ ਮੰਦਰ ਮਸਜਿਦ ਦਾ, ਪਾਕਿਸਤਾਨ ਇੰਡੀਆ ਦਾ, ਵੱਧ ਬੱਚੇ ਪੈਦਾ ਕਰਨ ਦਾ, ਮੰਗਲ ਸੂਤਰ ਦਾ ਔਰ ਹੋਰ ਬਥੇਰੇ ਜਿਹੜੇ ਸਾਰਾ ਜ਼ੋਰ ਲਾ ਲਏ ਆ, ਸਾਰੇ ਮੁੱਦੇ ਫੇਲ ਹੋ ਗਏ ਹੁਣ। ਪਰ ਜਿਹੜੇ ਭਾਜਪਾ ਦੇ ਜ਼ੁਲਮ ਆ, ਇਹ ਦੇਸ਼ ਲੈਵਲ ਦੇ ਕਿਸਾਨ ਨੇ ਸਮਝ ਲਏ ਵੀ ਨਾ ਸਾਡੀ ਆਮਦਨ ਦੁੱਗਣੀ ਕੀਤੀ, ਨਾ C2 50% ਦੇ ਨਾਲ ਅਨੁਸਾਰ ਫਸਲਾਂ ਦੇ ਭਾਅ ਦਿੱਤੇ, ਨਾ ਕਿਸਾਨ ਦਾ ਕਰਜ਼ਾ ਮਾਫ ਕਰ ਸਕੇ। ਇਹ ਤੋਂ ਗਾਹਾਂ ਜਿਹੜੀ ਪਾਰਟੀ ਦਿੱਲੀ 'ਚ ਜਾ ਕੇ ਦੇਸ਼ ਦੇ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਨਹੀਂ ਦਿੰਦੀ ਹੈਗੀ, ਜਿਹੜੀ ਹਾਈਵੇ ਦੇ ਉੱਤੇ ਕੰਧਾਂ ਕੱਢਦੀ ਹੈਗੀ ਆ, ਔਰ ਕੰਧਾਂ ਕੱਢਦੀ ਨਹੀਂ ਕੱਲੀ, ਔਰ ਲਗਭਗ ਲੱਖਾਂ ਹੰਝੂ ਗੈਸ ਜਿਹੜੇ ਅਰਧ ਸੈਨਿਕ ਫੋਰਸ ਵਰਤਦੇ ਆ, ਉਹ ਕਿਸਾਨਾਂ ਤੇ ਵਰਤਦੀ ਆ, 450 ਕਿਸਾਨਾਂ ਨੂੰ ਜ਼ਖਮੀ ਕਰਦੀ ਆ ਔਰ ਉਹਦੇ ਚੋਂ ਦਰਜਨਾਂ ਕਿਸਾਨ ਗੰਭੀਰ ਜ਼ਖਮੀ ਹੁੰਦੀ ਆ, ਜਿਹੜੇ ਮਿੱਥ ਕੇ ਜਿਹੜੇ ਆ ਉਹ ਸ਼ੁਭਕਰਨ ਦੇ ਸਿਰ 'ਚ ਗੋਲੀ ਮਾਰਦੇ ਆ। ਭਾਜਪਾ ਦੇ ਮਗਰ ਖੜੀ ਆਰਐਸਐਸ ਜਿਹੜੀ ਕਹਿੰਦੀ ਆ ਵੀ ਕਿਸਾਨ ਇਲੈਕਸ਼ਨ 'ਚ ਬਦਅਮਨੀ ਫੈਲਾਉਣਗੇ, ਹੁਣ ਜਦੋਂ ਇਹ ਪਾਪ ਨੰਗੇ ਹੋ ਰਹੇ ਆ, ਪਾਪਾਂ ਦਾ ਘੜਾ ਭਰ ਗਿਆ ਵਾ, ਤੇ ਸੁਨੀਲ ਜਾਖੜ ਜੀ, ਭਾਜਪਾ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਨਹੀਂ ਧੁਪਣ ਲੱਗਾ। ਸਾਹਿਬ, ਠੀਕ ਹੈ, ਤੁਸੀਂ ਕਿਸਾਨ ਆਗੂਆਂ ਦੀ ਆਲੋਚਨਾ ਕਰਨੀ ਆ, ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਬੁਰਾ ਭਲਾ ਕਹਿਣਾ ਵਾ, ਕਹੋ, ਪਰ ਜਿਹੜੇ ਤੁਹਾਡੇ ਨਾਲ ਨੇ, ਠੀਕ ਆ, ਜਿਹੜੇ ਰਲ ਕੇ ਚੱਲ ਰਹੇ ਤੁਹਾਡੇ ਨਾਲ, ਤੁਹਾਡੇ ਮੰਤਰੀ ਮਹੋਦਿਆ ਆ ਕੇ ਚੰਡੀਗੜ੍ਹ 'ਚ ਕਹਿੰਦੇ ਸੀ ਭਗਵੰਤ ਮਾਨ ਦਾ ਰੋਲ ਬਹੁਤ ਵਧੀਆ ਵਾ। ਔਰ ਤੁਸੀਂ ਸਭ ਤੁਹਾਡੇ ਮੁੱਖ ਮੰਤਰੀ ਵੀ ਇਹ ਕਹਿੰਦੇ ਸੀ ਵੀ ਮਸਲਾ ਹੱਲ ਹੋ ਜਾਣਾ ਵਾ। ਔਰ ਕਿੰਨੇ ਬੀਬੇ ਰੱਖੇ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਤਾਂ ਕੁਛ ਨਾ ਆਖੋ। ਦੇਖ ਲਓ, ਅੱਜ ਵੀ ਪੰਜਾਬ ਦੀ ਸਰਹੱਦ 'ਚ ਧਰਨਾ ਲੱਗਾ ਵਾ। ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਸਭ ਕੁਝ ਕਰਨ ਦੇ ਬਾਵਜੂਦ ਕੁਝ ਵੀ ਨਹੀਂ ਸਟੈਪ ਚੁੱਕੇ ਤੁਹਾਡੇ ਖਿਲਾਫ ਸਾਹਿਬ।
ਇਹਦੋਂ ਗਾਹਾਂ ਜੇ ਜ਼ੀਰੋ FIR ਵੀ ਕੀਤੀ ਤੇ ਉਹ ਤੁਹਾਡੀ ਹਰਿਆਣੇ ਦੀ ਸਰਕਾਰ ਨੂੰ ਪੁੱਛ ਕੇ ਕੀਤੀ। ਸਾਹਿਬ, ਇੰਨੀ ਵਫਾਦਾਰ ਕਮਾਉਣ ਵਾਲੇ ਮੁੱਖ ਮੰਤਰੀ ਨੂੰ ਕਿਉਂ ਮਾੜਾ ਕਹਿੰਦੇ ਜੇ, ਜਿਹੜਾ ਤੁਹਾਡੇ ਨਾਲ ਰਲ ਕੇ ਗੇਮ ਖੇਡਦਾ ਹੈਗਾ ਵਾ? ਔਰ ਇਹ ਤਾਂ ਸਾਰੀ ਦੁਨੀਆ ਜਾਣਦੀ ਹੈਗੀ ਆ ਵੀ ਕੌਣ ਕਿਹਦੇ ਨਾਲ ਰਲਿਆ। ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ, ਅਦਾਲਤੀ ਪ੍ਰਕਿਰਿਆ ਸੀ, ਬਹੁਤ ਵਧੀਆ। ਜਿਹੜੀ ਤੁਹਾਡੀ ਮਲੂਕਾ ਸਾਹਿਬ ਦੀ ਨੂੰਹ ਭਾਜਪਾ 'ਚ ਗਈ ਆ, ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ, ਕਿੰਨਾ ਸੋਹਣਾ ਹੋ ਗਿਆ। ਉਹਦੇ ਵਿੱਚ ਦੂਜੇ ਕਿਸੇ ਮੁੱਖ ਮੰਤਰੀ ਨੂੰ ਜ਼ਮਾਨਤ ਨਹੀਂ ਮਿਲ ਰਹੀ ਹੈਗੀ। ਸਾਰੇ ਜਾਣਦੇ ਆ ਸਾਹਿਬ ਕੌਣ ਕਿਹਦੇ ਨਾਲ ਰਲਿਆ ਹੈਗਾ ਵਾ। ਔਰ ਜਦੋਂ ਤੱਕ ਕਾਂਗਰਸ 'ਚ ਹਾਂ ਸਾਹਿਬ, ਓਨਾ ਚਿਰ ਕਿਸਾਨ ਬਹੁਤ ਚੰਗੇ ਸੀ, ਹੁਣ ਕਿਸਾਨ ਆਗੂ ਬਹੁਤ ਬੁਰੇ ਹੋ ਗਏ। ਕੋਈ ਨਹੀਂ, ਸਿਆਸਤ ਵਿੱਚ ਚੱਲਦਾ ਹੁੰਦਾ ਵਾ, ਕਿਸਾਨ ਲੀਡਰਾਂ ਨੂੰ ਵੀ ਬੁਰਾ ਭਲਾ ਕਿਹਾ ਜਾਂਦਾ ਹੁੰਦਾ। ਵਾਕਿਆ ਜਦੋਂ ਅਸੀਂ ਸਹੀ ਚੱਲ ਰਹੇ ਹੈਗੇ ਆ ਤੇ ਸਾਨੂੰ ਰੌਲਾ ਕੀ ਹੈਗਾ? ਔਰ ਅਸੀਂ ਭਗਵੰਤ ਮਾਨ ਨੂੰ ਵੀ ਬਰਾਬਰ ਦੀ ਦੋਸ਼ੀ ਮੰਨਦੇ ਹੈਗੇ ਕਿਸਾਨਾਂ ਦੀ। ਅਸੀਂ ਭਗਵੰਤ ਮਾਨ ਸਰਕਾਰ ਵੀ ਬਰਾਬਰ ਦੇ ਮੋਰਚੇ ਲਾਏ ਹੈਗੇ ਆ। ਸ਼ਾਇਦ ਤੁਸੀਂ ਨਹੀਂ ਓਨੇ ਲੜੇ ਹੈਗੇ, ਭਾਵੇਂ ਕਾਂਗਰਸ 'ਚ ਰਹੇ ਜੇ, ਚਾਹੇ ਅਕਾਲੀ ਦਾ, ਚਾਹੇ ਤੁਸੀਂ ਹੁਣ ਭਾਜਪਾ ਦੇ ਵਿੱਚ ਚਲੇ ਗਏ ਜੇ। ਹਾਂ ਸਾਹਿਬ, ਇੰਨੇ ਵਫਾਦਾਰ ਆ ਸਾਡੇ ਮੁੱਖ ਮੰਤਰੀ ਵੀ ਜੇ ਕਿੰਨੂਆਂ ਦੀ ਫਾਈਲ ਖੋਲ੍ਹ ਲੈਣ ਕਿਤੇ ਉਹ, ਪਤਾ ਲੱਗ ਜੇ ਵੀ ਜੇ ਪੰਜਾਬ ਦੇ ਵਿੱਚ ਕਿਸੇ ਦੇ ਕਿੰਨੂ ਨਹੀਂ ਸੀ ਵਿਕਦੇ ਹੈਗੇ ਤੇ ਕਿੰਨਾਂ ਦੇ ਵਿਕਦੇ ਹੈਗੇ ਸੀ, ਕਿੰਨਾਂ ਦੇ ਬਾਗ ਸੀਗੇ। ਔਰ ਅਸੀਂ ਤਾਂ 23 ਫਸਲਾਂ ਦੀ ਨਹੀਂ, ਸਾਰੀਆਂ ਫਸਲਾਂ ਦੇ MSP ਦੇਣ ਦੀ ਮੰਗ ਕਰਦੇ ਹਾਂ। ਅਸੀਂ ਲੀਗਲ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ। ਤੁਹਾਡੇ 2012 ਦੇ ਉਦੋਂ ਦੇ ਰਹੇ ਮੁੱਖ ਮੰਤਰੀ ਮੋਦੀ ਜੀ, ਇਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਜਦੋਂ ਇਹ ਸਿਫਾਰਸ਼ਾਂ ਕੀਤੀਆਂ ਸੀਗੀਆਂ ਸਾਹਿਬ, ਯਾਦ ਕਰ ਲਓ। ਹਾਂ, ਸੁਨੀਲ ਜਾਖੜ ਜੀ ਬੰਦੇ ਚੰਗੇ ਨੇ, ਪਰ ਕੁਸੰਗਤ ਚ ਫਸ ਗਏ ਸਾਹਿਬ। ਸਭ ਕਿਸੇ ਦੇ ਚੁੱਕੇ ਚੁਕਾਏ ਹਰ ਦੂਜੇ ਚੌਥੇ ਦਿਨ ਪੀਸੀ ਕਰਨ ਆ ਜਾਂਦੇ ਹੋ, ਤੁਹਾਡਾ ਅਧਿਕਾਰ ਖੇਤਰ ਆ, ਸਾਨੂੰ ਗਾਲਾਂ ਕੱਢ ਜਾਂਦੇ ਹੋ, ਪਰ ਸਾਨੂੰ ਗਾਲਾਂ ਕੱਢਿਆ ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਧੁੱਪ ਨਹੀਂ ਜਾਣਾ ਹੈਗਾ। ਪੂਰਾ ਦੇਸ਼ ਦੇਖ ਰਿਹਾ ਹੈਗਾ ਵੀ ਤੁਹਾਡੀ ਸਰਕਾਰ ਨੇ ਕੀ ਕੀਤਾ, ਕਿੰਨੇ ਜ਼ੁਲਮ ਢਾਏ ਹੈਗੇ ਆ। ਉਹਨਾਂ ਜ਼ੁਲਮਾਂ ਦਾ ਹਿਸਾਬ ਤਾਂ ਹੁਣ ਲੋਕਾਂ ਨੇ ਮੰਗਣਾ ਹੈਗਾ। ਔਰ ਜੇ ਤੁਸੀਂ ਚਾਹੁੰਦੇ ਹੋ ਪਤਾ ਲੱਗ ਜੂ ਵੀ ਤੁਹਾਡੀ ਸਰਕਾਰ ਨੇ ਆਮਦਨ ਕਿਵੇਂ ਦੁੱਗਣੀ ਕਰਾਈ, ਸਭ ਬੇਨਤੀ ਕਰਦੇ ਆ ਚੰਡੀਗੜ੍ਹ ਬਹਿ ਜਾਈਏ, ਪ੍ਰੈਸ ਸੱਦ ਲਈਏ, ਇਹ ਵੇਖ ਲਈਏ ਵੀ ਡੀਜ਼ਲ ਦੇ ਰੇਟ ਕਿੰਨੇ ਵਧੇ 2014 ਤੋਂ ਲੈ ਕੇ, ਬੀਜਾਂ ਦੇ ਰੇਟ ਕਿੰਨੇ ਵਧ ਗਏ, ਖਾਦ ਦੇ ਰੇਟ ਕਿੰਨੇ ਵਧ ਗਏ, ਦਵਾਈਆਂ ਦੇ ਰੇਟ ਕਿੰਨੇ ਵਧ ਗਏ, ਖੇਤੀ ਮਸ਼ੀਨਰੀ ਦੇ ਰੇਟ ਕਿੰਨੇ ਵਧ ਗਏ, 10 ਗੁਣਾ ਖਰਚੇ ਵਧ ਗਏ। ਸਾਹਿਬ, ਉਹਦਾ ਵੀ ਮਾੜਾ ਜਿਹਾ ਖਿਆਲ ਕਰ ਲਓ। ਧੰਨਵਾਦ।